ਫੇਰ ਚੱਲ ਹੁਣ ਮਾਰ, ਇਹ ਤਾਂ ਮਾੜੇ ਨੇ ਹੋ ਜਾਂਦਾ। ਚੱਲ ਮਰਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਆ ਜਸਕੀਰਤ ਤੇ ਤੁਸੀਂ ਦੇਖ ਰਹੇ ਹੋ Jaskirat Vlogz। ਤੇ ਅੱਜ ਫੇਰ ਆ ਗਏ ਆਪਾਂ ਮੰਡੀ 'ਚ। ਲੈ ਤੂੰ ਆ ਜਾ ਪਹਿਲਾਂ। ਤੇ ਅੱਜ ਆਪਾਂ ਤੁਹਾਨੂੰ ਯਾਨੀ ਕਿ ਮੇਨ ਮੇਨ ਡਿਫਰੈਂਸ ਇਹ ਦੱਸਦੇ ਆ ਵੀ ਆਪਣੇ ਵਾਲੇ ਬੁਲਟ ਦੇ ਤੇ ਇਹਦੇ ਨਵਜੋਤ ਵਾਲੇ ਦੇ।
ਮੈਂ ਦੱਸਦਾ, ਮੈਂ ਦੱਸਦਾ।
ਹਾਂ, ਬਹਿ ਗਿਆ ਏ, ਪੈਟਰੋਲ ਪੀਣਾ ਤੂੰ?
ਇਹ ਆਈ ਬੁਲਟ, ਇਹ ਵੀ ਬੁਲਟ। ਸਤਿ ਸ੍ਰੀ ਅਕਾਲ ਜੀ। ਹਾਂ ਜਾਓ।
ਓ ਯਾਰ ਤੂੰ ਭਕਾਈ ਨਾ ਮਾਰ ਹੁਣ, ਮੈਨੂੰ ਕਹਿਣ ਦੇ। ਇਹ ਆ ਦੋ ਹਜ਼ਾਰ ਬਾਰਾਂ ਮਾਡਲ ਆ ਨਾ, ਇਹ ਦੋ ਹਜ਼ਾਰ ਬਾਰਾਂ ਮਾਡਲ B S three ਇਹ ਹੈਗਾ B S three ਤੇ ਆਪਣੇ ਵਾਲਾ ਹੈਗਾ B S one ਕਹਿ ਲਓ ਜਾਂ C I engine ਵਾਲਾ ਓਲਡ ਜਾਨੀ ਮਾਡਲ, ਪੁੱਠੇ ਗੇਅਰਾਂ ਵਾਲਾ ਕਹਿ ਲਓ। ਤੇ ਮੇਨ ਹੈ ਜਾਂ ਕਿਉਂਕਿ ਉਹ ਬਾਰਾਂ ਮਾਡਲ ਆ ਤੇ ਦਸ ਮਾਡਲ ਆ, ਠੀਕ ਆ। ਤੇ ਬਾਰਾਂ ਜਾਨੀ ਪੰਦਰਾਂ ਤੋਂ ਬਾਅਦ ਟੈਂਕੀ ਟੂੰਕੀ ਦੇ ਵਿੱਚ ਤੇ ਮੋਨੋਗ੍ਰਾਮਾਂ ਦੇ ਵਿੱਚ ਫਰਕ ਆ ਗਿਆ ਸੀ। ਇਹ ਤੇ ਆਪਣੇ ਵਾਲੇ ਦਾ ਕੋਈ ਜ਼ਿਆਦਾ ਇੰਨਾ ਫਰਕ ਨਹੀਂ। ਸਭ ਤੋਂ ਵੱਡਾ ਫਰਕ ਤਾਂ ਚਲੋ ਇੰਜਨ ਦਾ, ਤੇ ਬਾਕੀ ਉੱਤੋਂ ਜਾਨੀ ਲੁੱਕ ਜਿਹੜੀ ਆ ਸੇਮ ਹੀ ਆ। ਲੁੱਕ ਤਾਂ ਹਨਾ ਲਗਭਗ ਸੇਮ ਹੀ ਆ, ਹਨਾ ਜੀ?
ਹਾਂਜੀ ਹਾਂਜੀ।
ਜ਼ਰੂਰੀ। ਤੇ ਇੱਕ ਗੱਲ ਹੋਰ ਆ, ਜੇ ਆਪਾਂ ਆਵਾਜ਼ ਜੇ ਸੁਣਾਉਣੀ ਹੋਈ ਇਹਦੇ ਵਿੱਚ ਆਪਾਂ ਨੂੰ ਇੱਕ ਫਾਇਦਾ, ਸਲਾਂਸਰ ਉਹਦੇ ਵੀ ਉਹੀ ਲੱਗਾ, ਸਲਾਂਸਰ ਇਹਦੇ ਵੀ ਲੱਗਾ, ਕਿਉਂਕਿ ਨਹੀਂ ਤਾਂ ਕਈ ਵੀਡੀਓ ਦੇ ਵਿੱਚ ਹੁੰਦਾ ਇੱਕ ਦੇ ਲੌਂਗ ਬੋਟਲ ਲੱਗਾ ਹੁੰਦਾ, ਇੱਕ ਦੇ ਸ਼ਾਰਟ, ਇਹਦੇ ਵੀ ਸ਼ਾਰਟ ਆ ਤੇ ਉਹਦੇ ਵੀ ਸ਼ਾਰਟ ਆ। ਬੈਂਡ ਤਾਂ ਇੱਕੋ ਹੀ ਆ ਨਾ ਕਿ ਬੈਂਡ ਦਾ ਫਰਕ ਆ?
ਬੈਂਡ ਇੱਕੋ ਹੀ ਬੈਂਡ ਆ,
ਫਰਕ ਆ ਉਹਦਾ ਹੋਰ ਆ।
ਥੋੜਾ ਬਹੁਤ ਫਰਕ ਆ।
ਹਾਂ, ਤੇ
ਇਹ ਵੀ ਖਾਲੀ, ਉਹ ਵੀ ਖਾਲੀ ਆ।
ਉਹਦੇ ਵਿੱਚ ਸੀਟੀ ਪਵਾਈ ਉਹਨਾਂ ਨੇ, ਸੀਟੀ ਪਾਈ ਆ, ਸੀਟੀ ਕਢਾਤੀ ਆ।
ਨਹੀਂ ਨਹੀਂ, ਆਪੇ ਹੀ ਮਾਰਦਾ, ਇੰਜਣ ਹੀ ਐਵੇਂ ਦਾ ਆਉਂਦਾ।
ਅੱਛਾ, ਨਹੀਂ ਹੋਊਗਾ ਕੋਈ ਚੱਕਰ ਬੈਂਡ ਦੇ ਵਿੱਚ ਜਾਲੀ ਜੁਲੀ ਹੋਊ।
ਹੂੰ ਐਂ ਵੇਖੀ ਖੋਲ ਗਈ ਮੈਂ ਤੇ ਮੈਂ ਅੰਦਰ ਜਿਹੜੀ ਹੁਣੇ ਦੁਪਹਿਰੇ।
ਅੱਛਾ, ਤੇ ਆਹ ਦੇਖੋ, ਇਹ ਹੈਗਾ ਟਵਿਨ ਸਪਾਰਕ ਇੰਜਨ ਤੇ ਇਹ B S three ਆ। ਤੇ ਇਹਦਾ ਕਾਰਬੋਰੇਟਰ ਵੀ ਵੇਖੋ, ਆਹ ਕਾਰਬੋਰੇਟਰ ਦੇਖੋ ਤੇ ਉਹਦਾ ਵੇਖੋ, ਫਰਕ ਹੈਗਾ ਕਾਰਬੋਰੇਟਰ ਦੇ ਵਿੱਚ ਵੀ। ਬਾਕੀ ਆਹ ਇੰਜਨ ਤੇ ਗੇਅਰਾਂ ਦਾ ਤਾਂ ਜਾਨੀ ਜਿਹੜਾ ਵੱਡਾ ਫਰਕ ਹੈਗਾ ਹੀ ਹੈਗਾ। ਬਾਕੀ ਜਿਹੜੇ ਇਹਦੇ ਆ ਡੱਬੇ ਆ ਹਨਾ, ਇੱਕ ਆਹ ਵਾਲਾ ਤੇ ਆਹ ਸਾਰੇ ਇਹ ਦੋਨੇ ਟੇਢੇ ਟੇਢੇ ਜਿਹੇ ਆ, ਇਹਦੇ ਜਮਾਂ ਸਿੱਧਾ ਤੇ ਨਾਲੇ ਹੈ ਵੀ ਵੱਡੇ ਆ ਆਹ ਟਾਪੇ ਜਿਹੇ।
ਇਹਦੇ ਸਿੱਧਾ
ਤੇ ਆਹ ਚੀਜ਼ ਦਾ ਹੀ ਫਰਕ ਆ ਚੈਸੀ ਦਾ ਤੇ ਉਹਦੇ ਆਏ ਆ। ਤੇ ਬਾਕੀ ਜਿਵੇਂ ਆਹ ਮਗਰਲਾ ਜਿਵੇਂ ਨੰਬਰ ਪਲੇਟ ਜਿੱਥੇ ਕੱਸੀ ਦੀ ਆ, ਇਹਦਾ ਜਗਾੜ ਜਿਹਾ ਥੋੜਾ ਜਿਹਾ ਚੱਕਵਾਂ ਆਏ ਪਿੱਛੇ ਨੂੰ ਤੇ ਉਹਦਾ ਜਮਾਂ ਫਲੈਟ ਆ। ਤੇ ਬਾਕੀ ਇਹਨੇ ਇੰਡੀਕੇਟਰ ਲਾਏ ਨਹੀਂਗੇ ਤੇ ਆਪਾਂ ਲਾਤੇ ਆ। ਬਾਕੀ ਇਹਦੇ ਲਾਈਵ ਵੀ ਹੈ ਨਹੀਂ, ਲਾਈਵ ਚਲੋ ਉਹ ਤਾਂ ਆਪਾਂ ਪਵਾਏ ਆ। ਵੈਸੇ ਜਮਾਂ ਰੀਨ ਵਾਲੀ ਆ ਜਿਹੜੇ ਹਨਾ ਏਜੰਸੀ ਵਾਲੇ।
ਜਮਾ ਰੀਨਲ ਹੈ, ਬਸ ਕੱਲਾ ਸੈਂਸਰ ਬੰਡੇ ਚੇਂਜ ਆ।
ਹਾਂ, ਤੇ ਬਾਕੀ ਜਿਹੜਾ ਤੂੰ ਇੰਜਣ ਦਾ ਜੱਖਣਾ ਲਾਈ ਪਟਾਕੇ ਬਣਾ ਮੇਰਾ।
ਆਰ ਲੈ ਕੇ ਆਇਆ ਉਹ ਤਾਂ
ਬਾਕੀ ਮੀਟਰ ਵੀ ਸੇਮ ਹੈ ਇਹਦੇ ਓਏ, ਕਿਉਂਕਿ ਜਿਹੜੇ ਇਦੋਂ ਬਾਅਦ ਚੋਂ ਆ ਗਏ ਸੀਗੇ B S four ਆਏ ਆ, ਉਹਨਾਂ ਦੇ ਵਿੱਚ ਆ ਐਂਪ ਮੀਟਰ ਗਾਇਬ ਕਰਕੇ ਇੱਥੇ ਹੋਰ ਆਏ ਸੀਗੇ ਬੈਟਰੀ ਵਾਲੇ ਫੰਕਸ਼ਨ ਜੇ।
ਤੇ ਇਹਦਾ ਪਰ ਵਰਕਿੰਗ ਨਹੀਂ ਕਰਦਾ ਇਹਦਾ, ਜੋ ਲਾਈਟ ਵੱਧਦੀ ਘੱਟ ਜਾਣੀ, ਇਹਦਾ ਡੀਕੰਪਰੈਸ਼ਰ ਦਾ ਕੋਈ ਹਿਸਾਬ ਨਹੀਂ ਵੀ ਕਿੱਕ ਮਾਰਨ ਲੱਗੇ ਸਿੱਧੀ ਕਿੱਕ ਵੱਜਦੀ ਆ, ਤੇ ਉਹਦਾ ਥੋੜਾ ਜਿਹਾ ਹੈਗਾ ਜੱਬ ਜਾ। ਤੇ ਬਾਕੀ ਇੱਧਰਲੇ ਪਾਸੋਂ ਦਾ ਫਰਕ ਹੈਗਾ, ਕਿਉਂਕਿ ਉਹਦਾ ਮੇਨ ਹੈ ਨਾ ਇੰਜਨ ਤੇ ਗੇਅਰ ਬਾਕਸ ਦਾ ਫਰਕ ਆ, ਵੀ ਉਹਦਾ ਇੱਧਰ ਆ ਗੇਅਰ ਤੇ ਇਹਦੇ ਪਰਲੇ ਪਾਸੇ, ਉਹ ਤਾਂ ਸਭ ਤੋਂ ਵੱਡਾ ਹੈਗਾ ਹੀ ਹੈਗਾ ਡਿਫਰੈਂਸ। ਤੇ ਹੁਣ ਸਟਾਰਟ ਕਰਕੇ ਦਿਖਾਉਂਦੇ, ਪਹਿਲਾਂ ਆਪਣੇ ਵਾਲਾ ਸਟਾਰਟ ਕਰਦਾ। ਖੜ ਜਾ, ਪਹਿਲਾਂ ਇਹਨੂੰ ਕਰਦੇ ਆ, ਤਾਂ ਪਹਿਲਾਂ ਆਹੀ ਕਰ।
ਚੱਲ ਪਹਿਲਾਂ ਇਹਦਾ ਹੱਥ ਨਾਲ ਹੀ ਹੋ ਜਾਂਦਾ।
ਗੇਅਰ 'ਚ ਤਾਂ ਨਹੀਂਗਾ।
ਗੇਅਰ ਚ ਨਹੀਂ, ਗੇਅਰ ਚ ਵੇਖ ਲਈ ਬੰਦ ਆ ਨਾ ਵੀਡੀਓ।
ਹਾਂ, ਵੀਡੀਓ ਤੇ ਚੱਲਦੀ ਆ,
ਗੇਅਰ ਚ ਆਹ ਮਿਸਤਰੀ ਨੇ ਗੇਅਰ ਚ ਖੜਾਇਆ
ਗੇਅਰ 'ਚ ਹੀ ਸੀਗਾ। ਆਹ ਤੇਲ ਜਾ ਕਿੱਥੋਂ ਡੋਲਣ ਲੱਗ ਪਿਆ ਸੀ ਓਏ?
ਕਰੀ ਨਾ ਰੇਸ ਵਧਾਉਣ ਵਾਲੀ ਮਾੜੀ।
ਅਰੇ ਹੁਣ ਦੀ ਹੋਈ ਬੇਇੱਜ਼ਤੀ ਨੂੰ ਨਜ਼ਰਅੰਦਾਜ਼ ਕਰਦੇ ਹੋਏ। ਆਹ ਮੈਨੂੰ ਲੱਗਦਾ ਤੇਰੇ ਪਟਾਕਿਆਂ ਨੇ ਕੰਮ ਕੀਤਾ। ਹਾਏ, ਜਿਹੜੀ ਆ ਲੀਕ ਹੋਣ ਲੱਗ ਪਿਆ ਨਾ।
ਹੁਣੇ ਮਰਾਇਆ ਸੀ
ਮਰਾ ਕੇ ਆਇਆ ਵੀ ਪਟਾਕਾ
ਵਾਧੂ ਭਲਵਾਨਾਂ ਦੇ ਘਰ।
ਜਾ, ਇੰਨੀ ਬੇਇੱਜ਼ਤੀ ਛੋਰਾ ਏ,
ਉਹ ਨਹੀਂ ਨਹੀਂ ਸਾਲਾ ਡੀਕੰਪਰੈਸਰ ਦੀ ਪੈਨ ਪੈਣ ਵਾਲੀ ਐ ਇਹਦੀ।
ਲੱਤ ਨਾ ਵੀ ਨਾ ਆਇਆ ਫੇਰ। ਜਾ ਯਾਰ, ਹੋ ਗਿਆ ਸ਼ੁਕਰ ਆ।
ਉਹ ਬੱਲੇ ਪਾਰਟੀ ਹੋ ਗਈ।
ਖੜ ਜਾ, ਬੰਦ ਰੇਸ ਤੇ ਛੱਡੀ। ਆਹ ਦੇਖ ਲਓ, ਜਦੋਂ ਜਮਾ ਸਲੋ ਹੋ ਜਾਂਦਾ, ਆਵਾਜ਼ ਇਹਦੀ ਜਮਾ ਘਟ ਜਾਂਦੀ। ਵੈਸੇ ਵੀ ਹੈ ਤਾਂ ਜਾਣੀ ਟਾਈਮਿੰਗ ਇਹਦੀ ਬਹੁਤ ਵੈਸੇ ਵੀ ਤੇਜ਼ ਚੱਲਦਾ, ਤੇ ਪਰ ਉਹ ਆਵਾਜ਼ ਘਟ ਜਾਂਦੀ ਇਹਦੀ, ਵੈਸੇ ਵੀ ਖੜੇ ਦੀ ਆਵਾਜ਼ ਘੱਟ ਆਉਂਦੀ ਆ। ਇਹ ਤਿੱਖੀ ਵਾਲੀ ਆਵਾਜ਼ ਆ ਨਾ ਇਹਦੀ। ਓਏ ਮਾਰ, ਖੜ ਜਾ, ਸੀਟੀ ਵੀ ਮਾਰਦਾ ਇਹ,
ਪਟਾਕਿਆ ਵੀ ਮਾਰਦੇ।
ਮਾੜੀ ਜਿਹੀ ਮਾਰਦਾ ਹੁਣ ਤਾਂ ਨਾ। ਚੱਲ ਇਹਨੂੰ ਬੰਦ ਕਰਦੇ, ਹੁਣ ਆਪਣੇ ਵਾਲੇ ਦੀ ਆਵਾਜ਼ ਸੁਣਾਉਣਾ ਮੈਂ।
Now start it.
ਇਹ ਤਾਂ ਵੈਸੇ ਵੀ ਸੁਣੀ ਆ। ਖੜ ਜਾ ਗੇਰ।
ਕੁਰਸੀ ਰੱਖੀ ਨਾ।
ਓਏ ਯਾਰ, ਤੈਨੂੰ ਅਕਲ ਹੈ ਨਹੀਂ।
ਸੌਰੀ ਓਏ ਸਰ।
ਓਏ ਓਏ, ਤੇ ਮੈਂ ਵੱਡਾ ਸਟੈਂਡ ਲਾਤਾ, ਮੈਨੂੰ ਇਹਨਾਂ ਦਾ ਪਤਾ ਸੀ। ਓਏ ਪ੍ਰੈਸ਼ਰ ਤਾਂ ਬਣਾ ਲਾ ਇਹਦਾ।
ਕੌਣ ਆ
ਛੱਡ ਯਾਰ।
ਚੱਲ ਹੁਣ ਮਾਰ। ਇਹ ਤਾਂ ਮਾੜੇ ਜਿਹੇ ਹੋ ਜਾਂਦਾ।
ਇਹ ਤਾਂ ਵੀਰੇ
ਉਹ ਤਾਂ ਇਹ ਵੀ ਜਾਂਦਾ।
ਆਹ ਦੇਖੋ ਕਿੰਨਾ ਸਲੋ, ਆਹ ਦੇਖੋ ਕਿੰਨਾ ਸਲੋ ਖੜਦਾ।
ਪਰਾਂ ਕਰ ਇਹਨੂੰ ਮਾੜਾ ਜਿਹਾ ਪਿੱਛੇ।
ਰੇਸ ਨਾ ਕਰੀ ਛੋਰਾ, ਆਹੀ ਮੇਨ ਫਰਕ ਆ ਬਸ। ਕਰਦੇ ਫੁੱਲ ਨਾ ਕਰੀ, ਘੱਟ ਰੱਖੀ, ਐਂ ਕਰਕੇ ਚੱਲ। ਰੁਕੋ ਜਰਾ, ਸਬਰ ਕਰੋ। ਤੇ ਵੇਖੋ ਫੇਰ ਓਨਾ ਹੀ ਸਲੋ ਹੋ ਜਾਂਦਾ। ਆਹ ਦੇਖੋ ਹੁਣ ਆ ਇਹਦੀ ਆਵਾਜ਼ ਸੁਣੀ ਜਾਂਦੇ ਨਾ ਤੁਸੀਂ, ਹੁਣ ਉਹਦੀ ਸੁਣੋ। ਬੰਦ ਕਰੀ ਇਹਨੂੰ। ਇਹਦੀ ਆਵਾਜ਼ ਹੈ ਨਹੀਂ ਜਾਣੀ, ਇਹਦੀ ਆਵਾਜ਼ ਤਿੱਖੀ ਜ਼ਿਆਦੇ ਆ ਵੈਸੇ ਵੀ।
ਠੀਕ ਆ ਜੀ, ਓਕੇ ਆ। ਭਾਫਾਂ ਬੰਦ ਕਰ ਦਈਏ। ਤੇ ਇਹਦੇ ਇੱਥੇ ਆ ਜਣੀ ਆ ਮੁੱਠੇ ਮੱਠਿਆਂ 'ਚ ਵੀ ਬਹੁਤ ਫਰਕ ਪਾਤਾ ਸੀਗਾ। ਆਹ ਦੇਖੋ, ਇਹਦੇ ਜਣੀ ਸੁੱਚਾਂ ਦੇ ਵਿੱਚ ਫਰਕ ਆ। ਹਾਰਨ ਵਾਲੀ ਇਹਦੀ ਆ ਛੋਟੀ ਸੁੱਚ ਨਾ ਇਹਦੇ ਡੀਕੰਪਰੈਸ਼ਨ ਵਾਲੀ ਆ, ਸੌਰੀ ਉਹਦੇ ਛੋਟੀ ਜੀ ਆ ਤੇ ਨਾਲੇ ਇਹਦੇ ਡੀਕੰਪਰੈਸ਼ਨ ਵਾਲੀ ਵੀ, ਤੇ ਸੁੱਚਾਂ ਸੱਚਾਈਆਂ ਦਾ ਬਹੁਤ ਫਰਕ ਆ ਇਹਦਾ। ਨਾਲੇ ਆ ਐਂਪ ਮੀਟਰ ਆ ਜਿਹੜਾ ਵਰਕਿੰਗ ਵੀ ਆ, ਜਾਣੀ ਇਹਦਾ ਕੰਮ ਹੈਗਾ, ਉਹਦਾ ਵੈਸੇ ਏਡਾ ਕੋਈ ਕੰਮ ਹੈ ਨਹੀਂਗਾ। ਬਾਕੀ ਰੂਟਸ ਰਾਟਸ ਇਹਨੇ ਪੂਰੇ ਲਵਾਤੇ ਆ। ਕਿੰਨਾ ਚਿਰ ਹੋ ਗਿਆ ਤੈਨੂੰ ਲਏ ਨੂੰ ਇਹ?
ਇਹਨੂੰ ਤਿੰਨ ਚਾਰ ਮਹੀਨੇ।
ਤਿੰਨ ਚਾਰ ਮਹੀਨੇ ਹੋਏ ਆ। ਇਹਦੇ ਨਾਲ ਕਿੰਨਾ ਚਿਰ ਦਾ ਲਈ ਫਿਰਦਾ ਹੈ?
ਰੂਟਸ ਲਏ ਨੂੰ, ਹਾਰਨ ਲਏ ਨੂੰ
ਮੋਟਰਸਾਈਕਲ ਲੈਣ ਨੂੰ ਆਣਾ ਮੈਂ
ਹਾਂ, ਚਾਰ ਪੰਜ ਮਹੀਨੇ, ਚਾਰ ਤਿੰਨ ਚਾਰ ਮਹੀਨੇ।
ਮੈਂ ਤਾਂ ਨਾ ਜ਼ਿਆਦੇ ਹੋ ਗਏ ਯਾਰ।
ਜ਼ਿਆਦੇ ਹੋਏ ਆ, ਛੇ ਸੱਤ ਮਹੀਨੇ ਹੋ ਚੱਲੇ।
ਪਤਾ ਨਹੀਂ, ਪਤਾ ਨਹੀਂ ਫਿਰ।
ਤਾਂ ਚਲੋ ਜੀ, ਹੁਣ ਚੱਲਦੇ ਘਰ ਨੂੰ ਤੇ ਰਾਹ 'ਚ ਵੀ ਤੁਹਾਨੂੰ ਸੁਣਾਉਂਦੇ ਆਵਾਜ਼, ਤੇ ਨਾਲੇ ਨਵਜੋਤ ਸੁਣਾਊਗਾ ਪਟਾਕਾ ਆਪਦੇ ਵਾਲੇ ਦਾ। ਸੁਣਾਏਗਾ?
ਬਣਾ ਦਾਂਗੇ।
ਲਓ ਜੀ, ਚੱਲੇ ਆ ਘਰਾਂ ਨੂੰ। ਬਾਕੀ ਜੇ ਲੁੱਕ ਦੇ ਵਿੱਚ ਤਾਂ ਆਪਾਂ ਕੋਈ ਹਨਾ ਵੀ ਇਹਦੇ ਵਿੱਚ ਪਤਾ ਨਹੀਂ ਕਰ ਸਕਦੇ ਵੀ ਹਨਾ ਵੀ ਡਿਫਰੈਂਸ ਹੈ, ਕਿਉਂਕਿ ਹੁਣ ਜਿਹੜੇ ਹੁਣ ਕਿਉਂ ਫਿਰ ਜਿਹੜੇ ਹੁਣ ਆਏ ਆ ਜੇ ਸੀਰੀਜ਼ ਲਾ ਲਓ ਜਾਂ ਬੀ ਐਸ ਸਿਕਸ, ਉਹਨਾਂ ਦੇ ਵਿੱਚ ਫਰਕ ਹੈਗਾ ਲੁੱਕ ਦੇ ਵਿੱਚ, ਕਿਉਂਕਿ ਟੈਂਕੀ ਟੂੰਕੀ ਦਾ ਫਰਕ ਪਾਤਾ। ਇਹਨਾਂ ਦੇ ਵਿੱਚ ਟੈਂਕੀ ਜਮਾ ਸੇਮ ਹੀ ਆ ਜਿਹੜੇ ਬੀ ਐਸ ਥ੍ਰੀ ਆ ਤੇ ਬੀ ਐਸ ਵਨ ਜਿਹੜਾ ਆਪਣੇ ਵਾਲਾ ਓਲਡ ਬੁਲਟ। ਤੇ ਆ ਆ ਗਈਆਂ ਜੀ ਸਾਡੇ ਪਿੰਡ ਦੀਆਂ ਨਹਿਰਾਂ ਚੌੜੀਆਂ। ਹੁਣ ਤੁਹਾਨੂੰ ਪਟਾਕਾ ਸੁਣਾਉਂਦੇ ਆ ਇੱਥੇ ਵਿਚਾਲੜੀ ਪਰੜੀ। ਚਲੋ ਜੀ, ਪਟਾਕਾ ਮਰਾਉਣ ਲੱਗਾ, ਚੱਲ ਮਰਾ। ਨਹੀਂ ਨਹੀਂ, ਇਸ ਮੌਕੇ ਨਹੀਂ ਅੱਗ ਦੀ ਦੀ ਕੱਢਦਾ ਹੀ ਨਹੀਂ ਹੈ ਦਿਸੀ ਜੀ, ਫਿਰ ਵੀਡੀਓ 'ਚ ਹੀ ਪਤਾ ਲੱਗੂਗਾ। ਚਲੋ ਬਹੁਤ ਆ। ਨਹਿਰ 'ਚ ਛਾਲ ਮਾਰ ਕੇ ਵੇਖ ਕਾ ਮਨਜਿੰਦਰ ਵੱਜਦੀ ਆ। ਉਹ ਤੂੰ ਤਾਂ ਤਰ ਵੀ ਜਾਏਗਾ ਬਈ, ਆ ਪੈਟਰੋਲ ਆ ਤੇਰੇ ਕੋਲੇ?
ਹਾਂ।
ਹਜੇ ਨਹੀਂ ਆਈਆਂ ਵੀਰੇ ਇੰਨੀਆਂ ਜਿੰਨੀਆਂ ਤੂੰ ਕੁੰਡ ਦੇਣ ਲੱਗ ਪਿਆ ਮੁੱਛਾਂ ਨੂੰ।
ਗਾਇਸ, ਆਪਾਂ ਹੁਣ ਚੈਨਲ ਬਣਾਇਆ ਡਾਕੂ ਮੰਗਲ ਸਿੰਘ।
ਡਾਕੂ ਮੰਗਲ ਸਿੰਘ ਨਹੀਂ, ਡਾਕੂ ਗਰੁੱਪ। ਉਹ ਕਿੱਧਰ ਉੱਠ ਗਿਆ ਏ? ਥੋੜਾ ਐਂ ਰੱਖ ਮੋਬਾਈਲ ਐਂ ਆ ਜਾਂਦਾ ਹੌਲੀ ਹੌਲੀ।
ਸਲੋ ਦੀ ਵੀਡੀਓ ਬਣਾ, ਸਲੋ ਦੀ ਆ, ਵੇਖ ਕਿੰਨਾ ਸਲੋ
ਰੀਲ ਬਣਾਉਣੀ ਆ। ਉਹ ਬੱਸ ਕਰ ਹੁਣ, ਬ੍ਰੇਕਾਂ ਨਾ ਨਾ ਪੈਂਦੀਆਂ। ਉਹ ਇਹਦਾ ਡੀਕੰਪਰੈਸ਼ਰ ਕਢਾ ਦੇ, ਫੇਰ ਆਵਾਜ਼ ਬਣੂਗੀ। ਪਰ ਫਿਰ ਬੈਕ ਤਾਂ ਪਹਿਲਾਂ ਹੀ ਬਹੁਤ ਮਾਰਦਾ, ਫਿਰ ਉਦੋਂ ਜ਼ਿਆਦਾ ਮਾਰਨ ਲੱਗ ਪੈਣੀਆਂ ਨੇ। ਲੱਗਦਾ ਪਤਾ ਵੀ ਹੈਗਾ ਤੇਰੇ ਕੋਲੇ, ਪਿੰਡ ਵਾਲਿਆਂ ਨੂੰ ਲੱਗ ਗਿਆ ਪਤਾ।
ਆਇਆ ਆਇਆ, ਬਣ ਗਈ ਵੀਡੀਓ, ਸੈਂਡ ਕਰ ਦੂੰਗਾ ਤੈਨੂੰ।
ਨਾ ਕਰਾ ਲਿਆ ਇਹ ਓਏ
ਕਰਾਉਣਾ ਏ, ਪੈਹੀ ਹੈ ਨਹੀਂ, ਪੈਹੀ ਹੈ ਨਹੀਂ।
ਹੈ? ਲੈਣ ਵੇਲੇ ਸਾਰੇ ਲਾਤੇ। ਠੀਕ ਆ।
ਕਰਾਉਣੇ ਦੋ ਤਿੰਨ ਦਿਨਾਂ ਕਰਾਉਣੇ, ਦੋ ਤਿੰਨ ਦੇ ਕਰਾਉਣੇ।
ਹੈ ਉਹ ਮੱਝਾਂ ਆ ਗਈਆਂ ਹੈ।
ਰੀਲ ਦੀ ਵੀ ਚੱਲਦੀ ਉਹ ਘੁੰਮਦੀ ਕਿ ਨਹੀਂ ਰੀਲ?
ਉਹ ਤਾਂ ਐਂਪ ਮੀਟਰ ਵਾਲੀ ਲੈ ਬੰਦ ਕਰ ਲਿਆ,
ਬਣਾਵਾ ਇਹਦੀ।
ਬਣਾਈ ਇਹਦੀ ਬੰਦ ਕਰ ਲਿਆ ਲੈ।
ਕਰ ਲਿਆ ਸ਼ੁਕਰ ਆ। ਮਨਜਿੰਦਰ ਹਾਇਰ ਕਰ ਲਿਆ ਆਪਾਂ ਵੀਡੀਓ ਬਣਾਉਣ ਹੈਂ।
ਆ ਪਾ ਦੀ ਆ ਵੀ ਪਾ ਦੀ ਸੀ।
ਮੂੰਹ ਤੇ ਹਵਾ ਮਾਰੀ ਜਾਂਦਾ ਹੁਣ। ਨਹੀਂ, ਬੋਲਟੇ ਦਾ ਸਾਫ ਸੀ ਨੇ ਪਟਾਖੇ ਮਰਾ ਮਰਾਈ ਜਲੂਸ ਕੱਢ ਲਿਆ ਤਾਂ ਲੀਕ ਲੂਕ ਹੋਣ ਲਾਤਾ ਨਾ।
ਹਾਂ, ਸੰਭਾਈ ਨਹੀਂ ਇੰਨੀ
ਓਕੇ, ਰਿਪੋਰਟਾਂ ਭਾਫਾਂ ਬੰਦ।
ਐਂ ਦੀ ਕੱਢਦੇ।
ਐ ਦੀ ਇਹ ਨਾ ਬਣਾਇਆ, ਇਹ ਕੱਢ ਦਵੇ। ਤੇਰੀ ਦੇਖਦੀ ਜਨਾਨੀ ਪਰਾਂ ਲੈ ਜਾ ਕਾਰ ਨੂੰ। ਉਹ ਸ਼ੇਰ ਜਿਹਾ ਲਿਖਾ ਕੇ ਲਿਆਈਏ ਤਕੜਾ ਜਿਹਾ।
ਉਤਨਾ ਬਹੁਤਾ ਫੜ ਧਰਤੀ ਕੇਲਾ।
ਆਹੋ, ਸਹੀ ਗੱਲ ਆ, ਬਸ ਕਰ। ਲਓ ਜੀ, ਲਵਪ੍ਰੀਤ ਵੀ ਕਹਿੰਦੇ ਦੁੱਧ ਪਾ ਕੇ ਤੁਰਿਆ ਆਉਂਦਾ ਸੀ, ਹੁਣ ਟੱਕਰ ਗਿਆ। ਕਹਿਵਾ ਸਤਿ ਸ੍ਰੀ ਅਕਾਲ।
ਸਸੀ ਆਈ।
ਜਾਣਾ ਕੱਲ ਸਕੂਲੇ ਹੈ? ਪੱਕਾ ਚੱਲਾਂਗੇ ਫਿਰ।
ਚੱਲਾਂਗੇ,
ਤੂੰ ਦੱਸ,
ਜਾਣਾ
ਜਾਣਾ ਆ, ਜਾਣਾ ਵੀਰੇ, ਸਾਰਿਆਂ ਨੇ ਆ।
ਤੇਰੇ ਯਾਰ ਦਾ ਫੋਨ ਵੀ ਆਇਆ ਸੀਗਾ ਵੀਰੇ ਦਾ, ਭੁੰਡੀ ਦਾ ਆਇਆ ਸੀਗਾ।
ਕਿਹਦਾ? ਸੋਮਨ ਦਾ, ਭੁੰਡੀ ਦਾ,
ਭੁੰਡੀ ਕਹਿੰਦਾ ਬਾਅਦ ਚੋਂ ਦੂਜੇ ਨਾਲ ਕਰਾਉਣ ਲੱਗ ਗਿਆ, ਅਰਮਾਨ ਨਾਲ ਗੱਲ, ਅਰਮਾਨ ਨੇ ਵੀ ਜਾਣਾ
ਅਰਮਾਨ ਕਿਹੜਾ, ਦਰਸ਼ੀ? ਚੱਲ ਠੀਕ ਆ, ਠੀਕ ਆ,
ਇੱਧਰ ਹੀ ਜਾਣਾ ਬਣਾ ਲਈ ਵੀਡੀਓ।
ਬਣਾ ਲਈ ਵੀਡੀਓ ਤਾਂ ਬਣਾਇਆ।